ਚਵਰ ਛਤਰ ਤਖਤ ਦੇ ਮਾਲਕ, ਰਾਜਾਨ ਰਾਜ, ਪਾਨਾਨ ਪਹਾਨ, ਦੀਵਾਨ ਦੇਵ, ਉਪਮਾ ਮਹਾਨ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਦੇ ਅੰਦਰ ਸੁਭਾਇਮਾਨ ਗੁਰੂ ਕੀ ਸਾਜੀ ਔਰ ਨਿਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ। ਆਓ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਾਰੇ ਹੀ ਪਿਆਰ ਭਾਵਨਾ ਸ਼ਰਧਾ ਦੇ ਨਾਲ ਗੁਰਫਤਿਹ ਦੀ ਸਾਂਝ ਪਾਈਏ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਬੜੀ ਮਹਾਨ ਮਹਾਨ ਕਿਰਪਾ ਕੀਤੀ ਹੈ, ਜੋ ਅੰਮ੍ਰਿਤ ਵੇਲੇ ਦੇ ਪਾਵਨ ਪਵਿੱਤਰ ਸੁੰਦਰ ਦੀਵਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਹਜ਼ੂਰੀ ਅੰਦਰ ਸਜ ਰਹੇ ਹਨ। ਔਰ ਇਹਨਾਂ ਸਜੇ ਹੋਏ ਦੀਵਾਨਾਂ ਵਿੱਚ ਸਤਿਗੁਰੂ ਪਾਤਸ਼ਾਹ ਜੀਆਂ ਨੇ ਕਿਰਪਾ ਕੀਤੀ ਹੈ, ਆਪ ਤਖਤਾਂ ਤੇ ਸਜ ਕਰਕੇ ਆਪਾਂ ਨੂੰ ਕਲਯੁਗੀ ਜੀਵਾਂ ਨੂੰ ਮਹਾਰਾਜ ਜੀਆਂ ਦੇ ਦਰਸ਼ਨ ਦੀਦਾਰ ਬਖਸ਼ਿਸ਼ ਕੀਤੇ ਹਨ। ਗੁਰੂ ਕੀ ਬਾਣੀ ਕਾ ਨਿਤਨੇਮ ਆਪ ਜੀਆਂ ਨੇ ਸਰਵਣ ਕੀਤਾ ਹੈ। ਸਮਾਂ ਹੋਇਆ ਹੈ ਲੜੀਵਾਰ ਧੁਰ ਕੀ ਬਾਣੀ ਦੀ ਕਥਾ ਦਾ। ਆਓ ਕੁਝ ਸਮੇਂ ਲਈ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਐਸੀ ਜੋ ਗੁਰੂ ਕੀ ਬਾਣੀ ਕੀ ਕਥਾ ਹੈ, ਵਿਚਾਰ ਹੈ, ਕੁਝ ਸਮੇਂ ਲਈ ਆਪਾਂ ਜੁੜਨ ਦਾ ਯਤਨ ਕਰਦੇ ਹਾਂ। ਅੱਜ ਦਾ ਜੋ ਪਾਵਨ ਸ਼ਬਦ ਹੈ, ਇਹ ਪਾਵਨ ਸ਼ਬਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਅੰਗ ਨੰਬਰ 615 ਦੇ ਉੱਪਰ ਸੁਭਾਇਮਾਨ ਹੈ। ਪਹਿਲਾਂ ਸ਼ਬਦ ਪੜ੍ਹਦੇ ਹਾਂ, ਫਿਰ ਵਿਚਾਰ ਆਰੰਭ ਕਰਾਂਗੇ। ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਕਰਨ ਕਰਾਵਣ ਹਾਰ ਪ੍ਰਭ ਦਾਤਾ, ਪਾਰਬ੍ਰਹਮ ਪ੍ਰਭ ਸੁਆਮੀ। ਸਗਲੇ ਜੀਅ ਕੀਏ ਦਇਆਲਾ, ਸੋ ਪ੍ਰਭ ਅੰਤਰਜਾਮੀ। ਮੇਰਾ ਗੁਰ ਹੋਆ ਆਪ ਸਹਾਈ, ਸੂਖ ਸਹਿਜ ਆਨੰਦ ਮੰਗਲ ਰਸ, ਅਚਰਜ ਭਈ ਬਡਾਈ। ਕਰਨ ਕਰਾਵਣ ਹਾਰ ਪ੍ਰਭ ਦਾਤਾ। ਇਹ ਅੱਜ ਦਾ ਪਾਵਨ ਸ਼ਬਦ ਹੈ। ਪੰਜਵੇਂ ਗੁਰਦੇਵ, ਪੰਜਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੀ ਰਸਨਾ ਤੋਂ ਇਹ ਪਾਵਨ ਸ਼ਬਦ ਉਚਾਰਨ ਕਰਦੇ ਹਨ। ਸੋਰਠ ਰਾਗ ਦੇ ਅੰਦਰ ਮਹਾਰਾਜ ਜੀ ਨੇ ਸ਼ਬਦ ਉਚਾਰਿਆ ਹੈ। ਰਹਾਉ ਵਾਲੀਆਂ ਪੰਕਤੀਆਂ ਤੋਂ ਆਪਾਂ ਵਿਚਾਰ ਆਰੰਭ ਕਰਦੇ ਹਾਂ। ਮਹਾਰਾਜ ਜੀ ਕਿਰਪਾ ਕਰਦੇ ਹਨ, ਮੇਰਾ ਗੁਰ ਹੋਆ ਆਪ ਸਹਾਈ। ਮਹਾਰਾਜ ਜੀ ਕਹਿੰਦੇ, ਹੇ ਭਾਈ, ਮੇਰਾ ਜਿਹੜਾ ਗੁਰੂ ਹੈ ਨਾ, ਉਹ ਸਾਡਾ ਆਪ ਸਹਾਈ ਬਣਦਾ ਹੈ। ਸਾਡਾ ਜਿਹੜਾ ਗੁਰੂ ਹੈ, ਮਹਾਰਾਜ ਜੀ ਕਹਿੰਦੇ, ਉਹ ਆਪ ਸਹਾਇਤਾ ਕਰਦਾ ਹੈ ਆਪਣੇ ਸਿੱਖਾਂ ਦੀ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ, ਤਾਂ ਹੀ ਸਾਹਿਬ ਜੀ ਨੇ ਕਿਹਾ ਹੈ ਕਿ ਗੁਰੂ ਆਪ ਰਖਵਾਲੀ ਕਰਦਾ ਹੈ ਗੁਰਸਿੱਖ ਦੀ। ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਬਾਣੀ ਦੇ ਅੰਦਰ ਆਪਾਂ ਬਚਨ ਪੜ੍ਹਦੇ ਹਾਂ, ਗੁਰ ਪੂਰੈ ਮੇਰੀ ਰਾਖ ਲਈ, ਕਿ ਪੂਰੇ ਗੁਰੂ ਨੇ ਸਾਡੀ ਰੱਖ ਲਈ ਹੈ, ਸਾਡੀ ਸਹਾਇਤਾ ਕੀਤੀ ਹੈ। ਅੰਮ੍ਰਿਤ ਨਾਮ ਹਿਰਦੇ ਮਹਿ ਦੀਨੋ, ਉਹਨੇ ਕਿੱਦਾਂ ਰਖਵਾਲੀ ਕੀਤੀ ਸਾਡੀ ਕਿ ਉਹਨੇ ਸਾਡੇ ਹਿਰਦੇ ਵਿੱਚ ਸਾਨੂੰ ਪਰਮਾਤਮਾ ਦਾ ਨਾਮ ਦੇ ਦਿੱਤਾ। ਅੰਮ੍ਰਿਤ ਨਾਮ ਹਿਰਦੇ ਮਹਿ ਦੀਨੋ, ਜਨਮ ਜਨਮ ਕੀ ਮੈਲ ਗਈ। ਗੁਰੂ ਨੇ ਐਸੀ ਰੱਖ ਕੀਤੀ, ਗੁਰੂ ਨੇ ਐਸੀ ਸਹਾਇਤਾ ਕੀਤੀ ਕਿ ਸਾਡੀ ਜਨਮਾਂ ਜਨਮਾਂ ਦੀ ਮੈਲ ਜਿਹੜੀ ਪਾਪਾਂ ਦੀ, ਉਹ ਲਹਿ ਗਈ। ਮਹਾਰਾਜ ਜੀਆਂ ਦਾ ਇੱਕ ਹੋਰ ਸ਼ਬਦ ਆਪਾਂ ਪੜ੍ਹਦੇ ਹਾਂ, ਮੇਰਾ ਸਤਿਗੁਰ ਰਖਵਾਲਾ ਹੋਆ। ਮਹਾਰਾਜ ਕਹਿੰਦੇ ਸਾਡਾ ਗੁਰੂ ਆਪ ਰਖਵਾਲੀ ਕਰਦਾ ਹੈ। ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਉਹ ਆਪਣੀ ਕਿਰਪਾ ਕਰਕੇ, ਆਪਣਾ ਹੱਥ ਦੇ ਕਰਕੇ ਆਪਣੇ ਸਿੱਖ ਨੂੰ ਬਚਾਉਂਦਾ ਹੈ। ਹਰ ਗੋਬਿੰਦ ਨਵਾਂ ਨਿਰੋਆ, ਮਹਾਰਾਜ ਕਹਿੰਦੇ ਉਹ ਜਿਹੜਾ ਪਰਮੇਸ਼ਰ ਹੈ ਸਦਾ ਹੀ ਨਵਾਂ ਤੇ ਨਿਰੋਆ ਹੈ। ਕਿਉਂਕਿ ਮਹਾਰਾਜ ਨੇ ਕਿਹਾ, ਨਾ ਉਹ ਮਰੈ ਨਾ ਹੋਵੈ ਸੋਗ। ਸਾਡਾ ਜਿਹੜਾ ਗੁਰੂ ਹੈ ਨਾ ਕਦੇ ਮਰਦਾ ਹੈ, ਨਾ ਕਦੇ ਸੋਗ ਹੁੰਦਾ ਹੈ, ਨਾ ਕਦੇ ਗਮ ਹੁੰਦਾ ਹੈ।
ਕਿਉਂਕਿ ਆਪਾਂ ਬਾਣੀ ਦੇ ਅੰਦਰ ਹੋਰ ਵੀ ਬਚਨ ਪੜ੍ਹਦੇ ਹਾਂ, ਮਹਾਰਾਜ ਕਹਿੰਦੇ, ਸਾਹਿਬ ਮੇਰਾ ਨੀਤ ਨਵਾਂ, ਸਾਡਾ ਜਿਹੜਾ ਮਾਲਕ ਹੈ ਉਹ ਨਿੱਤ ਹੀ ਨਵਾਂ ਹੈ। ਜਿਵੇਂ ਸੁਭਾਵਕ ਹੈ ਵੀ ਆਪਾਂ ਬਾਣੀ ਪੜ੍ਹਦੇ ਹਾਂ, ਬਾਣੀ ਦੀ ਕਥਾ ਕਰਦੇ ਹਾਂ, ਰੋਜ਼ ਆਪਾਂ ਕਥਾ ਇੱਕ ਸ਼ਬਦ ਦੀ ਰੋਜ਼ ਕਰੀ ਜਾਈਏ ਨਾ, ਰੋਜ਼ ਹੀ ਉਹਦੇ ਅਰਥ ਆਪਣੇ ਆਪ ਹੀ ਬਦਲਦੇ ਜਾਣਗੇ। ਜਪੁਜੀ ਸਾਹਿਬ ਜੀ ਦੀ ਪਹਿਲੀ ਪੌੜੀ ਦੇ ਅਰਥ ਕਰ ਲਈਏ, ਅਗਲੇ ਦਿਨ ਫਿਰ ਕਰੀਏ, ਉਹ ਅਰਥ ਫਿਰ ਬਦਲ ਜਾਣਗੇ। ਕਿਉਂਕਿ ਮਹਾਰਾਜ ਕਿਹਾ ਸੁਣਿਆ ਸਤ ਸੰਤੋਖ ਗਿਆਨ। ਗੁਰੂ ਕੀ ਬਾਣੀ ਸੁਣਨ ਦੇ ਨਾਲ ਮਹਾਰਾਜ ਕਹਿੰਦੇ ਸੱਚੇ ਵਾਹਿਗੁਰੂ ਜੀ ਦੇ ਨਾਲ ਜੁੜ ਜਾਈਦਾ, ਸੰਤੋਖ ਮਿਲ ਜਾਂਦਾ ਤੇ ਗਿਆਨ ਮਿਲ ਜਾਂਦਾ ਹੈ। ਸਾਹਿਬ ਮੇਰਾ ਨੀਤ ਨਵਾਂ, ਰੋਜ਼ ਹੀ ਨਿਤ ਨਵੀਂ ਵਿਚਾਰ ਜਿਹੜੀ ਹੈ, ਨਿਤ ਨਵੀਂ ਬਾਤ ਮਹਾਰਾਜ ਜੀ ਸਾਨੂੰ ਸੁਣਾਉਣਗੇ। ਭਾਵੇਂ ਇੱਕੋ ਸ਼ਬਦ ਦੀ ਆਪਾਂ ਰੋਜ਼ ਵਿਚਾਰ ਕਰੀ ਜਾਈਏ, ਰੋਜ਼ ਜਿਹੜੀ ਵਿਚਾਰ ਬਦਲਦੀ ਜਾਊਗੀ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਸਾਹਿਬ ਮੇਰਾ ਨੀਤ ਨਵਾਂ, ਸਾਡਾ ਜਿਹੜਾ ਮਾਲਕ ਹੈ ਉਹ ਨਿੱਤ ਹੀ ਨਵਾਂ ਹੈ, ਪੁਰਾਣਾ ਨਹੀਂ ਹੁੰਦਾ। ਇਸ ਕਰਕੇ ਮਹਾਰਾਜ ਕਹਿੰਦੇ ਸਾਡਾ ਗੁਰੂ ਆਪ ਆਪਣੇ ਸਿੱਖ ਦਾ ਮਦਦਗਾਰ ਹੁੰਦਾ ਹੈ, ਆਪ ਸਹਾਈ ਹੁੰਦਾ ਹੈ। ਮਹਾਰਾਜ ਜੀਆਂ ਦਾ ਸ਼ਬਦ ਪੜ੍ਹਦੇ, ਆਪ ਸਹਾਈ ਹੋਆ, ਸੱਚੇ ਦਾ ਸੱਚਾ ਢੋਆ। ਮਹਾਰਾਜ ਜੀ ਕਹਿੰਦੇ ਉਹ ਜਿਹੜਾ ਸੱਚਾ ਮਾਲਕ ਹੈ ਨਾ, ਉਹਦਾ ਆਸਰਾ ਵੀ ਸੱਚਾ ਹੈ, ਜਦੋਂ ਆਪ ਸਹਾਇਤਾ ਕਰਦਾ ਹੈ। ਤੇ ਮਹਾਰਾਜ ਜੀ ਕਹਿੰਦੇ ਇਸ ਕਰਕੇ ਭਾਈ ਸੂਖ ਸਹਿਜ ਆਨੰਦ ਮੰਗਲ ਰਸ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸੂਖ, ਜਦੋਂ ਆਪ ਸਹਾਇਤਾ ਕਰਦਾ ਫਿਰ ਸੁੱਖ ਪ੍ਰਾਪਤ ਹੁੰਦਾ ਹੈ। ਸਹਿਜ ਆਤਮਿਕ ਅਡੋਲਤਾ ਮਿਲਦੀ ਹੈ, ਉਹ ਅੰਦਰੋਂ ਡੋਲਣ ਨਹੀਂ ਦਿੰਦਾ। ਆਨੰਦ, ਸੁੱਖ ਆਨੰਦ ਪ੍ਰਾਪਤ ਹੁੰਦਾ ਹੈ, ਮੰਗਲ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ। ਐਸੇ ਰਸ, ਐਸਾ ਆਨੰਦ ਪ੍ਰਾਪਤ ਹੁੰਦਾ ਹੈ। ਅਚਰਜ ਭਈ ਵਡਾਈ, ਬੜੀ ਹੈਰਾਨੀ ਵਾਲੀ ਵਡਿਆਈ ਉਹਦੀ ਹੈ ਪ੍ਰਮਾਤਮਾ ਦੀ, ਸਾਡੇ ਗੁਰੂ ਦੀ। ਕਿਉਂਕਿ ਉਹ ਆਪ ਆਪਣੇ ਸਿੱਖ ਦੀ ਸਹਾਇਤਾ ਕਰਦਾ। ਸਾਡਾ ਇਤਿਹਾਸ ਜਿਹੜਾ ਹੈ ਉਹ ਉਦਾਹਰਨ ਦੇ ਤੌਰ ਤੇ ਸਾਡੇ ਕੋਲ ਹੈ। ਭਾਈ ਜੋਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਬਣ ਗਿਆ। ਭਾਈ ਜੋਗੇ ਦੀ ਆਪ ਮਹਾਰਾਜ ਜੀ ਨੇ ਸਹਾਇਤਾ ਕੀਤੀ।
ਸੰਮਣ ਤੇ ਮੂਸਣ ਉਹਨਾਂ ਨੇ ਆਪ ਗੁਰੂ ਦਾ ਪ੍ਰਸ਼ਾਦਾ ਲੰਗਰ ਕਰ ਲਿਆ ਆਪਣੇ ਘਰ ਦੇ ਵਿੱਚ। ਗੁਰੂ ਨੇ ਆਪ ਸਹਾਇਤਾ ਕੀਤੀ। ਬਿਧੀ ਚੰਦ, ਭਾਈ ਬਿਧੀ ਚੰਦ, ਬਾਬਾ ਬਿਧੀ ਚੰਦ ਜੀ ਪੱਟੀ ਦੇ ਵਿੱਚੋਂ ਚੌਧਰੀਆਂ ਦੇ ਕੋਲੋਂ, ਖਾਨਾਂ ਦੇ ਕੋਲੋਂ ਦੁਸ਼ਾਲੇ ਤੇ ਘੋੜੇ ਲੈਣ ਗਏ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ ਬਾਬਾ ਬਿਧੀ ਚੰਦ ਸਾਹਿਬ ਜੀ ਸਹਾਇਤਾ ਕੀਤੀ, ਕਿਲੇ ਦੇ ਵਿੱਚੋਂ ਘੋੜੇ ਕੱਢ ਲਿਆਏ ਬਾਬਾ ਬਿਧੀ ਚੰਦ ਜੀ। ਇਸੇ ਤਰ੍ਹਾਂ ਭੂਮੀਏ ਵਰਗੇ ਚੋਰ ਜਦੋਂ ਗੁਰੂ ਦੇ ਸਿੱਖ ਬਣ ਗਏ, ਗੁਰੂ ਦੇ ਬਚਨ ਕਮਾ ਲਏ ਤੇ ਭੂਮੀਏ ਵਰਗੇ ਚੋਰਾਂ ਦੀ ਵੀ ਸਹਾਇਤਾ ਗੁਰੂ ਨੇ ਕੀਤੀ। ਜਦੋਂ ਭੂਮੀਆ ਚੋਰ, ਉਹਨੇ ਚੋਰੀ ਕਰ ਲਈ, ਚੋਰੀ ਕਰਕੇ ਜਦੋਂ ਕਹਿੰਦਾ ਕੁਝ ਖਾ ਲਵਾਂ, ਜਦੋਂ ਉਹਨੇ ਕੁਝ ਖਾਧਾ, ਉਹ ਪਦਾਰਥ ਸੀ ਲੂਣਾ, ਰਾਜੇ ਦੇ ਘਰ ਵਿੱਚ ਜਦੋਂ ਖਾਧਾ। ਹੁਣ ਗੁਰੂ ਨੇ ਕਿਹਾ ਸੀ ਕਿ ਭੂਮੀਆ, ਕਿਸੇ ਦਾ ਲੂਣ ਖਾ ਕੇ, ਨਮਕ ਖਾ ਕੇ ਹਰਾਮ ਨਹੀਂ ਕਰਨਾ। ਭੂਮੀਏ ਨੂੰ ਗੁਰੂ ਦਾ ਬਚਨ ਚੇਤੇ ਆ ਗਿਆ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ। ਸਾਰਾ ਕੁਝ ਉੱਥੇ ਹੀ ਪੰਡ ਬੱਝੀ ਸੋਨੇ ਚਾਂਦੀ ਦੀ, ਹੀਰੇ ਮੋਤਿਆਂ ਦੀ ਛੱਡ ਕੇ ਆ ਗਿਆ ਬਾਹਰ। ਸਵੇਰੇ ਰੌਲਾ ਪੈ ਗਿਆ ਵੀ ਰਾਜੇ ਦੇ ਘਰ ਵਿੱਚ ਕਿਸੇ ਨੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਵੀ ਪੰਡ ਬੰਨ੍ਹੀ ਬਣਾਈ ਛੱਡ ਕੇ ਕੋਈ ਚੋਰ ਭੱਜ ਗਿਆ। ਰਾਜੇ ਨੇ ਜਿੰਨੇ ਗਰੀਬ ਗੁਰਬੇ ਸਨ ਸਾਰਿਆਂ ਨੂੰ ਇਕੱਠੇ ਕਰਕੇ ਪਕੜ ਲਿਆ। ਸਾਰਿਆਂ ਨੂੰ ਰਾਜਾ ਕੁੱਟਣ ਲੱਗਾ ਕਿ ਕਿਹਨੇ ਚੋਰੀ ਕੀਤੀ ਹੈ, ਮਨਾਓ ਇਹਨਾਂ ਨੂੰ। ਪਰ ਕਿਸੇ ਨੇ ਚੋਰੀ ਕੀਤੀ ਹੋਵੇ ਤੇ ਕੋਈ ਮੰਨੇ। ਫਿਰ ਗੁਰੂ ਦਾ ਬਚਨ ਫਿਰ ਭੂਮੀਏ ਨੂੰ ਯਾਦ ਆ ਗਿਆ ਵੀ ਕਿਸੇ ਗਰੀਬ ਦੇ ਅੱਤਿਆਚਾਰ ਨਹੀਂ ਵੇਖਣਾ ਭੂਮੀਆ। ਭੂਮੀਆ ਫਿਰ ਉੱਥੇ ਆ ਗਿਆ ਜਿੱਥੇ ਲੋਕਾਂ ਨੂੰ ਕੁੱਟਿਆ ਜਾਣ ਡਿਆ ਸੀ। ਕਹਿੰਦਾ, ਰਾਜਨ, ਇਹਨਾਂ ਨੂੰ ਕਿਉਂ ਕੁੱਟਦਾ, ਚੋਰੀ ਤੇ ਮੈਂ ਕਰਨ ਆਇਆ ਸੀ। ਉਹਨੇ ਕਿਹਾ ਵੀ ਤੂੰ ਕਿਵੇਂ ਚੋਰੀ ਕਰਨ ਆ ਗਿਆ ਸੀ? ਰਾਜਾ ਕਹਿੰਦਾ, ਤੂੰ ਕਿਵੇਂ ਚੋਰੀ ਕਰਨ ਆ ਗਿਆ? ਤੈਨੂੰ ਕਿਸੇ ਨੇ ਰੋਕਿਆ ਨਹੀਂ ਚੋਰੀ ਕਰਨ ਲੱਗਿਆ? ਤੂੰ ਲੰਘਿਆ ਕਿੱਧਰ ਦੀ? ਉਹ ਕਹਿੰਦਾ, ਮੈਂ ਤੇਰੇ ਦਰਬਾਨ ਨੂੰ ਕਿਹਾ ਸੀ। ਤੇਰੇ ਦਰਬਾਨ ਨੇ ਪੁੱਛਿਆ ਵੀ ਤੂੰ ਕੌਣ ਹੈ? ਤੇ ਕਹਿੰਦਾ, ਮੈਂ ਉਹਨੂੰ ਕਿਹਾ ਸੀ ਮੈਂ ਚੋਰ ਹਾਂ, ਕਿਉਂਕਿ ਮੇਰੇ ਗੁਰੂ ਨੇ ਕਿਹਾ ਸੀ ਸੱਚ ਬੋਲਣਾ, ਤੇ ਮੈਨੂੰ ਉਹਨੇ ਲੰਘਣ ਦੇ ਦਿੱਤਾ। ਉਹਨੇ ਕਿਹਾ ਵੀ ਰਾਜੇ ਦਾ ਕੋਈ ਖਾਸ ਹੋਣਾ ਜਿਹੜਾ ਆਪਣੇ ਆਪ ਨੂੰ ਦੱਸਦਾ ਮੈਂ ਚੋਰ ਹਾਂ। ਕਹਿੰਦਾ, ਪਹਿਲਾਂ ਇਹ ਬਚਨ ਸੀ ਮੇਰੇ ਗੁਰੂ ਦਾ ਵੀ ਝੂਠ ਨਹੀਂ ਬੋਲਣਾ। ਤੇਰੇ ਦਰਬਾਨ ਨੇ ਮੈਨੂੰ ਪੁੱਛਿਆ ਵੀ ਤੂੰ ਕੌਣ ਹੈ? ਮੈਂ ਉਹਨੂੰ ਦੱਸਤਾ ਮੈਂ ਚੋਰ ਹਾਂ, ਤੇ ਮੇਰੇ ਗੁਰੂ ਨੇ ਸਹਾਇਤਾ ਕੀਤੀ, ਮੈਂ ਅੰਦਰ ਲੰਘ ਗਿਆ। ਫਿਰ ਤੇਰੇ ਘਰ ਦੇ ਵਿੱਚੋਂ ਮੈਂ ਸਾਰੀ ਚੋਰੀ ਕਰ ਲਈ। ਉਹਨੇ ਕਿਹਾ, ਫਿਰ ਤੂੰ ਸਾਰਾ ਕੁਝ ਲੈ ਕੇ ਕਿਉਂ ਨਹੀਂ ਗਿਆ, ਚੋਰੀ ਕੀਤੀ ਸੀ? ਉਹ ਕਹਿੰਦਾ, ਮੈਂ ਲੈ ਕੇ ਚੱਲਿਆ ਸੀ, ਮੈਨੂੰ ਭੁੱਖ ਲੱਗੀ, ਮੈਂ ਤੇਰੀ ਰਸੋਈ ਦੇ ਅੰਦਰ ਗਿਆ, ਤੇਰੇ ਮਹਿਲ ਦੇ ਅੰਦਰ ਰਸੋਈ ਦੇ ਵਿੱਚ ਗਿਆ ਤੇ ਮੇਰਾ ਜੀ ਕੀਤਾ ਇੱਥੋਂ ਕੁਝ ਖਾ ਕੇ ਜਾਵਾਂ, ਭੁੱਖ ਲੱਗੀ ਹੈ, ਸਾਰੀ ਰਾਤ ਚੋਰੀ ਕਰਦਿਆਂ ਲੰਘ ਗਈ।
ਕਹਿੰਦਾ, ਜਦੋਂ ਮੈਂ ਤੇਰੇ ਰਸੋਈ ਦੇ ਵਿੱਚੋਂ ਕੁਝ ਖਾਧਾ, ਉਹ ਲੂਣ ਵਾਲਾ ਪਦਾਰਥ ਸੀ, ਤੇ ਮੇਰੇ ਗੁਰੂ ਦਾ ਬਚਨ ਸੀ ਕਿ ਭੂਮੀਆਂ, ਕਿਸੇ ਦਾ ਨਮਕ ਖਾ ਕੇ ਹਰਾਮ ਨਹੀਂ ਕਰਨਾ। ਤੇ ਮੈਨੂੰ ਉਹ ਚੇਤਾ ਆ ਗਿਆ ਮੇਰੇ ਗੁਰੂ ਦਾ ਬਚਨ, ਤੇ ਮੈਂ ਉੱਥੇ ਛੱਡ ਕਰਕੇ ਤੇ ਚਲੇ ਗਏ। ਉਹ ਕਹਿੰਦੇ, ਫਿਰ ਹੁਣ ਕਿਉਂ ਆਇਆ? ਕਹਿੰਦਾ, ਇਹ ਵੀ ਮੇਰੇ ਗੁਰੂ ਦਾ ਬਚਨ ਹੈ ਵੀ ਭੂਮੀਆਂ, ਗਰੀਬਾਂ ਦੇ ਉੱਤੇ ਹੁੰਦਾ ਅਤਿਆਚਾਰ ਨਹੀਂ ਦੇਖ ਕੇ ਚੁੱਪ ਨਹੀਂ ਬੈਠਣਾ, ਇਸ ਕਰਕੇ ਤੂੰ ਗਰੀਬਾਂ ਨੂੰ ਮਾਰ ਰਿਹਾ, ਮੇਰੇ ਗੁਰੂ ਦਾ ਬਚਨ ਮੰਨ ਕੇ ਮੈਂ ਇਹਨਾਂ ਨੂੰ ਬਚਾਉਣ ਵਾਸਤੇ ਆਇਆ ਵੀ ਇਹਨਾਂ ਦਾ ਕੀ ਕਸੂਰ ਹੈ, ਚੋਰੀ ਤੇ ਮੈਂ ਕਰਨ ਆਇਆ ਸੀ। ਫਿਰ ਉਹਨੇ ਰਾਜੇ ਨੇ ਕਿਹਾ, ਕਹਿੰਦਾ, ਮੈਂ ਵੀ ਐਸੇ ਗੁਰੂ ਨੂੰ ਮਿਲਣਾ ਚਾਹੁੰਦਾ ਜਿਸ ਨੇ ਤੇਰੇ ਵਰਗੇ ਚੋਰ ਨੂੰ ਸੁਧਾਰ ਦਿੱਤਾ। ਰਾਜਾ ਮਹਾਰਾਜ ਜੀ ਦੇ ਚਰਨਾਂ 'ਚ ਪਿਆ ਜਾ ਕੇ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ 'ਚ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਐਸੀ ਕਿਰਪਾ ਕੀਤੀ ਕਿ ਭੂਮੀਏ ਨੂੰ ਪ੍ਰਚਾਰਕ ਦੀ ਮੰਜੀ ਸੌਂਪ ਦਿੱਤੀ ਵੀ ਭੂਮੀਆਂ, ਤੂੰ ਪ੍ਰਚਾਰ ਕਰਿਆ ਕਰ, ਸਿੱਖਾਂ ਨੂੰ ਬਾਣੀ ਦੇ ਨਾਲ ਜੋੜਿਆ ਕਰ। ਇੱਕ ਚੋਰ ਨੂੰ ਮਹਾਰਾਜ ਜੀ ਨੇ ਪ੍ਰਚਾਰਕ ਬਣਾ ਦਿੱਤਾ। ਵਾਹਿਗੁਰੂ ਜੀ ਦੇ ਨਾਲ ਜੋੜ ਤੇ ਦੁਨੀਆ ਨੂੰ ਜੋੜਿਆ ਕਰ। ਕਹਿੰਦੇ ਸਮਾਂ ਆਇਆ, ਉਸ ਰਾਜੇ ਦਾ ਕੋਈ ਧੀ ਪੁੱਤ ਨਹੀਂ ਸੀ, ਉਹ ਰਾਜਾ ਚੜ੍ਹਾਈ ਕਰ ਗਿਆ। ਤੇ ਹੁਣ ਗੱਲ ਪਹੁੰਚੀ, ਕਹਿੰਦੇ ਹੁਣ ਰਾਜਗੱਦੀ ਤੇ ਕਿਹਨੂੰ ਬਿਠਾਈਏ? ਤੇ ਭੂਮੀਏ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨ ਕਮਾਏ ਸੀ। ਸਾਰੀ ਜ਼ਿੰਦਗੀ ਨਾਮ ਜਪਦਿਆਂ, ਨਾਮ ਜਪਾਉਂਦਿਆਂ ਬਤੀਤ ਕਰ ਦਿੱਤੀ, ਦੁਨੀਆ ਦਾ ਭਲਾ ਕਰਦਿਆਂ ਬਤੀਤ ਕਰ ਦਿੱਤੀ। ਗੱਲ ਚੱਲੀ ਵੀ ਆਪਾਂ ਭੂਮੀਏ ਨੂੰ ਹੀ ਰਾਜਾ ਬਣਾ ਦਈਏ, ਨਾਲੇ ਮਹਾਰਾਜ ਜੀਆਂ ਦਾ ਸਿੱਖ ਹੈ, ਨਾਲੇ ਮਹਾਰਾਜ ਜੀਆਂ ਦਾ ਪ੍ਰਚਾਰਕ ਹੈ, ਸਿੱਖਾਂ ਨੂੰ ਨਾਮ ਦੇ ਨਾਲ, ਵਾਹਿਗੁਰੂ ਜੀ ਦੇ ਸਿਮਰਨ ਨਾਲ ਜੋੜਦਾ ਹੈ। ਕਹਿੰਦੇ ਠੀਕ ਹੈ, ਬਣਾ ਦਈਏ ਰਾਜੇ। ਤੇ ਭੂਮੀਏ ਨੂੰ ਰਾਜਾ ਬਣਾ ਦਿੱਤਾ। ਜਿਸ ਰਾਜ ਮਹਿਲ ਦੇ ਵਿੱਚੋਂ ਚੋਰੀ ਕਰਨ ਗਿਆ ਸੀ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨ ਕਮਾਏ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਐਸੀ ਕਿਰਪਾ ਕੀਤੀ, ਐਸੀ ਸਹਾਇਤਾ ਕੀਤੀ ਕਿ ਉਸੇ ਰਾਜ ਮਹਿਲ ਦੇ ਵਿੱਚ ਰਾਜ ਸਿੰਘਾਸਨ ਤੇ ਬੈਠ ਗਿਆ ਭੂਮੀਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਜਦੋਂ ਗੁਰੂ ਕਿਰਪਾ ਕਰਦਾ ਹੈ ਨਾ, ਫਿਰ ਸੁੱਖ ਪ੍ਰਾਪਤ ਹੁੰਦਾ, ਫਿਰ ਸਹਿਜ ਆਤਮਿਕ ਅਡੋਲਤਾ ਪ੍ਰਾਪਤ ਹੁੰਦੀ ਹੈ, ਉਹ ਪਦਵੀ ਮਿਲ ਜਾਂਦੀ ਹੈ ਜਿੱਥੇ ਡੋਲੀਦਾ ਨਹੀਂ। ਤੇ ਮਹਾਰਾਜ ਕਹਿੰਦੇ ਆਨੰਦ, ਆਨੰਦ ਵਾਲੀ ਪਦਵੀ ਮਿਲ ਜਾਂਦੀ ਹੈ, ਮੰਗਲ ਖੁਸ਼ੀਆਂ ਮਿਲ ਜਾਂਦੀਆਂ, ਰਸ, ਇਹ ਸਾਰੇ ਰਸ ਮਿਲ ਜਾਂਦੇ ਆ। ਤੇ ਮਹਾਰਾਜ ਕਹਿੰਦੇ ਇਹ ਬੜੀ ਹੈਰਾਨੀ ਵਾਲੀ ਖੇਡ ਹੈ, ਬੜਾ ਹੈਰਾਨ ਹੋ ਜਾਈਦਾ ਜਦੋਂ ਐਸੀ ਇੱਜ਼ਤ ਮਿਲਦੀ ਹੈ, ਜਦੋਂ ਐਸੀ ਵਡਿਆਈ ਮਿਲਦੀ ਹੈ ਨਾ ਗੁਰੂ ਦੀ ਕਿਰਪਾ ਦੇ ਨਾਲ, ਉਦੋਂ ਫਿਰ ਮਹਾਰਾਜ ਕਹਿੰਦੇ ਹੈਰਾਨ ਹੋ ਜਾਈਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਮੇਰਾ ਜਿਹੜਾ ਗੁਰੂ ਹੈ ਉਹ ਆਪਣੇ ਸਿੱਖ ਦੀ ਇਦਾਂ ਸਹਾਇਤਾ ਕਰਦਾ ਹੈ। ਹੁਣ ਮਹਾਰਾਜ ਜੀ ਸ਼ਬਦ ਆਰੰਭ ਕਰਦੇ ਆ। ਕਰਨ ਕਰਾਵਣ ਹਾਰ ਪ੍ਰਭ ਦਾਤਾ, ਮਹਾਰਾਜ ਕਹਿੰਦੇ ਜਿਹੜੀ ਉਹ ਸਹਾਇਤਾ ਕਰਦਾ ਹੈ, ਜਿਹੜੀ ਉਹ ਇੱਜ਼ਤ ਤੇ ਵਡਿਆਈ ਬਖਸ਼ਿਸ਼ ਕਰਦਾ ਹੈ ਨਾ, ਇਹ ਸਾਰੀਆਂ ਖੇਡਾਂ ਉਸ ਮਾਲਕ ਦੀਆਂ ਨੇ। ਉਹ ਹੀ ਸਭ ਕੁਝ ਕਰਨ ਤੇ ਕਰਵਾਉਣ ਵਾਲਾ ਹੈ। ਤੇ ਮਹਾਰਾਜ ਜੀ ਕਹਿੰਦੇ ਉਹ ਹੀ ਪ੍ਰਭੂ ਸਾਰੇ ਜੀਆਂ ਨੂੰ ਦਾਤਾਂ ਦੇਣ ਵਾਲਾ ਹੈ। ਪਾਰ ਬ੍ਰਹਮ ਪ੍ਰਭ ਸੁਆਮੀ, ਉਹ ਜਿਹੜਾ ਬ੍ਰਹਮ ਹੈ ਉਹ ਪਾਰਾਵਾਰ ਤੋਂ ਰਹਿਤ ਹੈ, ਉਹਦਾ ਕੋਈ ਪਾਰ ਨਹੀਂ ਪਾ ਸਕਦਾ। ਤੇ ਮਹਾਰਾਜ ਕਹਿੰਦੇ ਉਹ ਹੀ ਸਾਰੇ ਜੀਆਂ ਦਾ ਮਾਲਕ ਹੈ, ਸਾਰਿਆਂ ਨੂੰ ਦਾਤਾਂ ਦੇਣ ਵਾਲਾ ਵੀ ਉਹੀ ਹੈ, ਸਾਰਿਆਂ ਕੋਲੋਂ ਸਭ ਕੁਝ ਕਰਵਾਉਣ ਵਾਲਾ ਵੀ ਉਹੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸਾਰਿਆਂ ਦਾ ਮਾਲਕ ਵੀ ਉਹ ਪਰਮਾਤਮਾ ਹੀ ਹੈ। ਸਗਲੇ ਜੀ ਕੀਏ ਦਇਆਲਾ, ਸਾਰੇ ਜੀ ਉਸ ਦਇਆਲੂ, ਦਿਆਲਤਾ ਭਰੇ ਪਰਮਾਤਮਾ ਨੇ ਪੈਦਾ ਕੀਤੇ ਆ। ਕੀਏ ਦਾ ਅਰਥ ਪੈਦਾ ਕਰਨਾ, ਸਾਰੇ ਜੀਆਂ ਨੂੰ ਉਹਨੇ ਬਣਾਇਆ ਹੈ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਣਹਾਰੇ, ਅਨੇਕਾਂ ਤਰ੍ਹਾਂ ਦੇ ਭਾਂਡੇ ਉਸ ਵਾਹਿਗੁਰੂ ਜੀ ਨੇ ਬਣਾਏ ਹਨ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਉਹਨੇ ਆਪਣੇ ਨੂਰ ਤੋਂ, ਆਪਣੀ ਤਾਕਤ ਤੋਂ ਸਾਰੇ ਜੀ ਪੈਦਾ ਕੀਤੇ ਹਨ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਮਹਾਰਾਜ ਕਹਿੰਦੇ ਇੱਕੋ ਜੋਤ ਤੋਂ, ਇੱਕੋ ਨੂਰ ਤੋਂ ਸਾਰਾ ਸੰਸਾਰ ਪੈਦਾ ਹੋਇਆ, ਭਾਈ ਕੌਣ ਚੰਗਾ ਤੇ ਕੌਣ ਮਾੜਾ, ਭਾਵ ਸਾਰੇ ਹੀ ਚੰਗੇ ਹਨ। ਤੇ ਮਹਾਰਾਜ ਜੀ ਕਹਿੰਦੇ ਸਾਰਿਆਂ ਨੂੰ ਉਸ ਵਾਹਿਗੁਰੂ ਜੀ ਨੇ ਪੈਦਾ ਕੀਤਾ ਹੈ। ਮਹਾਰਾਜ ਕਹਿੰਦੇ ਸੋ ਪ੍ਰਭ ਅੰਤਰਜਾਮੀ, ਤੇ ਦੂਸਰੀ ਗੱਲ ਉਹ ਸਾਰਿਆਂ ਦੇ ਅੰਦਰ ਦੀ ਜਾਣਦਾ ਹੈ। ਜਿਵੇਂ ਕਿਸੇ ਮਿਸਤਰੀ ਨੇ ਕੋਈ ਚੀਜ਼ ਬਣਾਈ ਹੋਵੇ, ਕੋਈ ਗੱਡੀ ਬਣਾ ਦਿੱਤੀ, ਕੋਈ ਮੋਟਰਸਾਈਕਲ ਬਣਾ ਦਿੱਤਾ, ਕੋਈ ਜਹਾਜ਼ ਬਣਾ ਦਿੱਤੇ, ਕੋਈ ਗੱਡੀਆਂ, ਰੇਲ ਗੱਡੀਆਂ ਬਣਾ ਦਿੱਤੀਆਂ, ਕਿੰਨੇ ਕਿੰਨੇ ਤਰ੍ਹਾਂ ਦੀ ਮਸ਼ੀਨਰੀ ਹੈ। ਹੁਣ ਜਿਹਨੇ ਬਣਾਈ ਆ ਉਹਨੂੰ ਪਤਾ ਹੈ ਵੀ ਇਹਦਾ ਪੁਰਜਾ ਕਿਹੜਾ ਕਿੱਥੇ ਲੱਗਾ ਹੋਇਆ। ਮਿਸਤਰੀ ਨੂੰ ਸਾਰਾ ਪਤਾ ਹੁੰਦਾ ਵੀ ਇਹਦਾ ਕਿੱਥੇ ਕੀ ਲੱਗਾ, ਕਿੱਥੇ ਇਹਦੀ ਕਲੱਚ ਪਲੇਟ ਹੈ, ਕਿੱਥੇ ਇਹਦੀਆਂ ਬ੍ਰੇਕਾਂ ਨੇ, ਕਿੱਥੇ ਕੀ ਕੁਝ ਹੈ, ਉਹਨੂੰ ਸਾਰਾ ਕੁਝ ਪਤਾ ਹੁੰਦਾ। ਉਹ ਇੰਜਣ ਦੇ ਅੰਦਰ ਕੀ ਕੁਝ ਲੱਗਿਆ, ਉਹਨੂੰ ਸਾਰਾ ਕੁਝ ਪਤਾ ਹੁੰਦਾ। ਅਸੀਂ ਜਾ ਕੇ ਦੱਸਦੇ ਆਂ ਵੀ ਮਿਸਤਰੀ ਜੀ, ਆਹ ਇਹਦੇ ਵਿੱਚ ਨੁਕਸ ਆ ਗੱਡੀ ਦੇ, ਉਦੋਂ ਹੀ ਉਹ ਬੁੱਝ ਲੈਂਦਾ ਵੀ ਇਹਨੂੰ ਆਹ ਪ੍ਰੋਬਲਮ। ਇਸੇ ਤਰ੍ਹਾਂ ਜਿਹੜਾ ਪਰਮਾਤਮਾ ਜਿਹਨੇ ਸਾਨੂੰ ਪੈਦਾ ਕੀਤਾ, ਜਿਹਨੇ ਸਾਡਾ ਢਾਂਚਾ ਬਣਾਇਆ ਹੈ ਨਾ ਸਾਡੇ ਸਰੀਰ ਦਾ, ਸਾਰੇ ਜੀਆਂ ਦਾ, ਉਹ ਵਾਹਿਗੁਰੂ ਸਾਰੇ ਜੀਆਂ ਦੇ ਅੰਦਰ ਦੀ ਵੀ ਜਾਣਦਾ ਹੈ ਵੀ ਕਿਹੜੇ ਜੀਵ ਦੇ ਅੰਦਰ ਕੀ ਚੱਲ ਰਿਹਾ ਹੈ। ਸਾਡੇ ਅੰਦਰ ਇਸ ਵਕਤ ਕੀ ਚੱਲ ਰਿਹਾ, ਉਹ ਪ੍ਰਮਾਤਮਾ ਜਾਣਦਾ ਹੈ। ਅੰਤਰਜਾਮੀ ਹੈ ਉਹ ਮਹਾਰਾਜ ਕਹਿੰਦੇ। ਕੀ ਸੋਚ ਰਹੇ ਅਸੀਂ, ਕੀ ਕਰਨਾ ਹੈ, ਸਭ ਕੁਝ ਜਾਣਦਾ ਹੈ ਪ੍ਰਮਾਤਮਾ, ਉਹ ਅੰਤਰਜਾਮੀ ਹੈ। ਮਹਾਰਾਜ ਜੀ ਕਹਿੰਦੇ ਅੰਦਰ ਦੀ ਦਿਲਾਂ ਦੀ ਜਾਣਨ ਵਾਲਾ ਹੈ ਪਰਮੇਸ਼ਰ। ਇਸ ਕਰਕੇ ਭਾਈ ਸਾਡਾ ਉਹ ਗੁਰੂ ਜਿਹੜਾ ਹੈ ਉਹ ਅੰਦਰ ਦੀ ਜਾਣਨ ਵਾਲਾ ਹੈ ਤੇ ਆਪ ਸਹਾਇਤਾ ਕਰਦਾ ਹੈ। ਜਦੋਂ ਸਿੱਖ ਅੰਦਰੋਂ ਦੁਖੀ ਹੁੰਦਾ, ਉਹਨੂੰ ਪਤਾ ਲੱਗ ਜਾਂਦਾ ਗੁਰੂ ਨੂੰ ਵੀ ਮੇਰਾ ਸਿੱਖ ਅੱਜ ਅੰਦਰੋਂ ਦੁਖੀ ਹੈ।
ਕਿਉਂਕਿ ਉਹ ਅੰਦਰ ਦੀ ਜਾਣਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਅੰਦਰ ਦੀ ਪੀੜਾ ਹੈ ਜੇ ਤੇਰੇ ਕੋਲੇ ਤੇ ਗੁਰੂ ਕੋਲੇ ਅਰਦਾਸ ਕਰਿਆ। ਗੁਰੂ ਨੂੰ ਕਿਹਾ ਕਰ, ਮਹਾਰਾਜ ਜੀ, ਆਹ ਮੇਰਾ ਦੁੱਖ ਹੈ। ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਉਹ ਜਿਹੜਾ ਪਰਮਾਤਮਾ, ਉਹ ਜਿਹੜਾ ਗੁਰੂ ਹੈ ਨਾ, ਉਹ ਸਾਰੇ ਦੁੱਖ ਦਲਿੱਦਰ ਦੂਰ ਕਰਨ ਵਾਲਾ ਹੈ। ਉਹ ਆਪਣੇ ਸਿੱਖ ਨੂੰ ਕਦੇ ਨਿਰਾਸ਼ਾ ਨਹੀਂ ਵੇਖਣਾ ਚਾਹੁੰਦਾ, ਉਹ ਆਨੰਦ ਵਿੱਚ ਦੇਖਣਾ ਚਾਹੁੰਦਾ ਆਪਣੇ ਸਿੱਖ ਨੂੰ। ਪਰ ਸਿੱਖ ਵੀ ਉਹਦੀ ਗੱਲ ਮੰਨਦਾ ਹੋਵੇ ਤਾਂ। ਜਿਹੜੇ ਉਹਦੇ ਬਚਨ ਕਮਾਉਂਦੇ ਨੇ, ਉਹਨਾਂ ਦੇ ਅੰਦਰ ਦੀ ਦਰਦ ਨੂੰ, ਉਹਨਾਂ ਦੇ ਅੰਦਰ ਦੀ ਪੀੜਾ ਨੂੰ ਗੁਰੂ ਜਾਣ ਲੈਂਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਇਸ ਕਰਕੇ ਭਾਈ ਉਹ ਆਨੰਦ ਦੇਣ ਵਾਲਾ ਹੈ, ਉਹ ਖੁਸ਼ੀਆਂ ਦੇਣ ਵਾਲਾ ਹੈ, ਉਹ ਰਸ ਦੇਣ ਵਾਲਾ ਹੈ, ਉਹ ਬੜੀਆਂ ਹੈਰਾਨੀ ਵਾਲੀਆਂ ਇੱਜ਼ਤਾਂ ਬਖਸ਼ਿਸ਼ ਕਰਨ ਵਾਲਾ ਹੈ, ਵਡਿਆਈਆਂ ਦੇਣ ਵਾਲਾ ਹੈ ਪ੍ਰਮਾਤਮਾ। ਰਹਾਉ, ਵਿਸ਼ਰਾਮ ਦੇ ਕਰਕੇ ਚੱਲਦੇ ਆ। ਗੁਰ ਕੀ ਸ਼ਰਨ ਪਏ ਭੈ ਨਾਸੇ, ਭਾਈ ਤੂੰ ਵੀ ਗੁਰੂ ਦੀ ਸ਼ਰਨ ਪੈ। ਸਿੱਖ ਨੇ ਕਿਹਾ, ਮਹਾਰਾਜ ਜੀ, ਕੀ ਹੋਵੇਗਾ? ਮਹਾਰਾਜ ਕਹਿੰਦੇ, ਗੁਰੂ ਦੀ ਸ਼ਰਨ ਪਵੇਂਗਾ, ਤੇਰੇ ਸਾਰੇ ਡਰ ਜਿਹੜੇ ਨੇ ਉਹ ਲਹਿ ਜਾਣਗੇ, ਤੇਰੀ ਸਾਰੀ ਚਿੰਤਾ ਜਿਹੜੀ ਉਹ ਲਹਿ ਜਾਵੇਗੀ। ਤੇ ਮਹਾਰਾਜ ਕਹਿੰਦੇ, ਸਾਚੀ ਦਰਗਹਿ ਮਾਨੇ। ਮਹਾਰਾਜ ਕਹਿੰਦੇ, ਭਾਈ ਜਦੋਂ ਗੁਰੂ ਦੀ ਸ਼ਰਨ ਪਵੇਂਗਾ ਨਾ, ਜਿਹੜੀ ਸੱਚੀ ਰੱਬ ਦੀ ਕਚਹਿਰੀ ਹੈ, ਸੱਚੀ ਰੱਬ ਦੀ ਦਰਗਾਹ ਹੈ, ਉੱਥੇ ਵੀ ਇੱਜ਼ਤ ਮਿਲੇਗੀ, ਮਾਣ ਮਿਲੇਗਾ, ਵਡਿਆਈ ਮਿਲੇਗੀ। ਸੰਸਾਰ ਵਿੱਚ ਵੀ ਵਡਿਆਈ ਮਿਲੇਗੀ, ਅੱਗੇ ਵਾਹਿਗੁਰੂ ਜੀ ਦੀ ਕਚਹਿਰੀ ਵਿੱਚ, ਵਾਹਿਗੁਰੂ ਜੀ ਦੀ ਦਰਗਾਹ ਦੇ ਵਿੱਚ ਵੀ, ਮਹਾਰਾਜ ਕਹਿੰਦੇ, ਸੱਚੀ ਦਰਗਾਹ ਦੇ ਵਿੱਚ ਵੀ ਤੇਰਾ ਆਦਰ ਤੇ ਸਤਿਕਾਰ ਹੋਵੇਗਾ। ਪਰ ਕਦੋਂ? ਜਦੋਂ ਤੂੰ ਗੁਰੂ ਦੀ ਸ਼ਰਨ ਪਵੇਂ। ਮਹਾਰਾਜ ਨੇ ਕਿਹਾ, ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਪ੍ਰਭੂ ਦੀ ਸ਼ਰਨ ਪਿਆਂ ਸਾਰੇ ਦੁੱਖ ਲਹਿ ਜਾਂਦੇ ਆ, ਦੁੱਖ ਖਤਮ ਹੋ ਜਾਂਦੇ ਆ, ਸੁੱਖ ਪ੍ਰਾਪਤ ਹੁੰਦਾ ਹੈ। ਮਹਾਰਾਜ ਕਹਿੰਦੇ, ਗੁਰੂ ਦੀ ਸ਼ਰਨ ਪੈ, ਤੇਰੇ ਸਾਰੇ ਦੁੱਖ, ਭੈ, ਡਰ ਦੂਰ ਹੋ ਜਾਣਗੇ। ਸੱਚੀ ਦਰਗਾਹ ਦੇ ਵਿੱਚ ਵੀ ਤੇਰਾ ਮਾਣ ਤੇ ਆਦਰ ਸਤਿਕਾਰ ਹੋਵੇਗਾ। ਗੁਣ ਗਾਵਤ ਆਰਾਧ ਨਾਮ ਹਰ। ਮਹਾਰਾਜ ਕਹਿੰਦੇ, ਭਾਈ ਜਿਹੜੇ ਵਾਹਿਗੁਰੂ ਜੀ ਦੇ ਗੁਣ ਗਾਉਂਦੇ ਹਨ, ਜਿਹੜੇ ਆਪਣੇ ਗੁਰੂ ਦੀ ਵਡਿਆਈ ਕਰਦੇ ਹਨ, ਜਿਹੜੇ ਆਪਣੇ ਗੁਰੂ ਦਾ ਨਾਮ ਆਰਾਧਦੇ ਆ, ਆਏ ਆਪਣੇ ਥਾਨੇ, ਉਹ ਫਿਰ ਸਾਰੀਆਂ ਭਟਕਣਾਂ ਦੇ ਵਿੱਚੋਂ ਨਿਕਲ ਕੇ ਆਪਣੀ ਜਗ੍ਹਾ ਤੇ, ਆਪਣੀ ਥਾਂ ਤੇ ਆ ਕੇ ਟਿਕ ਜਾਂਦੇ। ਭਾਵ ਆਪਣੇ ਗੁਰੂ ਦੇ ਚਰਨਾਂ ਵਿੱਚ ਆ ਕੇ ਟਿਕ ਜਾਂਦੇ। ਜਿਹੜੇ ਨਾਮ ਜਪਦੇ ਆ, ਗੁਰੂ ਉਹਨਾਂ ਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਬਾਹਰ ਕੱਢ ਲੈਂਦਾ। ਕਾਢੇ ਨਰਕ ਤੇ ਧੂ। ਦੁੱਖਾਂ ਵਰਗੀ, ਦੁੱਖਾਂ ਭਰੀ ਜ਼ਿੰਦਗੀ ਵਿੱਚੋਂ, ਨਰਕਾਂ ਭਰੀ ਜ਼ਿੰਦਗੀ ਵਿੱਚੋਂ, ਮੁਸੀਬਤਾਂ ਵਿੱਚੋਂ, ਤੇ ਮਹਾਰਾਜ ਜੀ ਕਹਿੰਦੇ, ਵਹਿਮਾਂ ਭਰਮਾਂ ਦੇ ਵਿੱਚੋਂ ਗੁਰੂ ਆਪੇ ਉਹਨੂੰ ਸਿੱਖ ਨੂੰ ਧੂ ਕੇ ਬਾਹਰ ਕੱਢ ਲੈਂਦਾ ਵੀ ਨਹੀਂ, ਮੇਰਾ ਸਿੱਖ ਵਹਿਮਾਂ ਵਿੱਚ ਨਹੀਂ ਪੈਂਦਾ, ਮੇਰਾ ਸਿੱਖ ਭਟਕਣਾ ਵਿੱਚ ਨਹੀਂ ਪੈਂਦਾ।
ਉਹ ਆਪਣੀ ਸਹੀ ਜਗ੍ਹਾ ਤੇ ਆ ਕੇ ਟਿਕ ਜਾਂਦਾ ਹੈ। ਜਿਵੇਂ ਹੁੰਦਾ ਹੈ ਨਾ ਵੀ ਕੋਈ ਮਾਨਸਿਕ ਤੌਰ ਤੇ ਬਿਮਾਰ ਹੋ ਜਾਵੇ, ਉਹ ਘਰੋਂ ਨਿਕਲ ਜਾਂਦਾ ਹੈ, ਪਤਾ ਨਹੀਂ ਲੱਗਦਾ ਵੀ ਮੈਂ ਕਿੱਥੇ ਚਲੇ ਗਿਆ। ਲੱਭਦਿਆਂ ਲੱਭਦਿਆਂ ਕੀ ਹੁੰਦਾ, ਇੱਕ ਦਿਨ ਉਹ ਲੱਭ ਜਾਂਦਾ, ਫਿਰ ਉਹ ਆਪਣੀ ਘਰੇ ਪਹੁੰਚ ਜਾਂਦਾ। ਇਸੇ ਤਰ੍ਹਾਂ ਆਤਮਾ ਭਟਕਦੀ ਭਟਕਦੀ ਹੋਈ ਜਦੋਂ ਇਹ ਨਾਮ ਜਪਦੀ ਹੈ, ਜਦੋਂ ਵਾਹਿਗੁਰੂ ਜੀ ਨੂੰ ਚੇਤੇ ਕਰਦੀ ਹੈ, ਜਦੋਂ ਇਹਨੂੰ ਸਮਝ ਪੈ ਜਾਂਦੀ ਹੈ ਵੀ ਮੈਂ ਭਟਕੀ ਹੋਈ ਹਾਂ, ਗੁਰੂ ਫਿਰ ਆਪਣੇ ਆਪ ਹੀ ਇਹਨੂੰ ਆਪਣੇ ਟਿਕਾਣੇ ਤੇ ਲੈ ਆਉਂਦਾ, ਆਪਣੇ ਆਪ ਹੀ ਇਹਨੂੰ ਆਪਣੀ ਜਗ੍ਹਾ ਤੇ ਲੈ ਆਉਂਦਾ। ਆਏ ਆਪਣੇ ਥਾਨੇ, ਆਪਣੀ ਥਾਂ ਤੇ ਆ ਜਾਈਦਾ। ਫਿਰ ਸਿੱਖ ਗੁਰੂ ਦੇ ਚਰਨਾਂ ਵਿੱਚ ਟਿਕ ਜਾਂਦਾ, ਇੱਧਰ ਉੱਧਰ ਦੌੜਦਾ ਨਹੀਂ ਗਾ, ਫਿਰ ਭਟਕਣਾ ਖਤਮ ਹੋ ਜਾਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਸਦਾ ਵਾਸਤੇ ਮੁਕਤੀ ਮਿਲ ਜਾਂਦੀ ਹੈ। ਜੂਨਾਂ ਤੋਂ ਭਟਕਦਿਆਂ ਭਟਕਦਿਆਂ ਗੁਰੂ ਦੇ ਚਰਨਾਂ ਵਿੱਚ ਲੀਨ ਹੋ ਜਾਈਦਾ ਹੈ। ਤੇ ਮਹਾਰਾਜ ਕਹਿੰਦੇ ਜੈ ਜੈਕਾਰ ਕਰੈ ਸਭ ਉਸਤਤ, ਜਿਹੜਾ ਗੁਰਸਿੱਖ ਗੁਰੂ ਦੇ ਚਰਨਾਂ ਵਿੱਚ ਟਿਕ ਜਾਂਦਾ ਹੈ, ਮਹਾਰਾਜ ਕਹਿੰਦੇ ਫਿਰ ਉਹਦੀ ਜੈ ਜੈਕਾਰ ਹੁੰਦੀ, ਉਹਦੀ ਵਡਿਆਈ ਹੁੰਦੀ ਹੈ, ਸਾਰੇ ਉਹਦੀ ਉਸਤਤ ਕਰਦੇ ਹਨ, ਸਾਰੀ ਦੁਨੀਆ ਜਿਹੜੀ ਹੈ ਫਿਰ ਉਹਦੀ ਵਡਿਆਈ ਕਰਦੀ ਹੈ। ਹੁਣ ਰੱਬ ਦੇ ਪਿਆਰਿਆਂ ਨੂੰ ਕਿਉਂ ਆਪਾਂ ਯਾਦ ਕਰਦੇ ਹਾਂ? ਬਾਬਾ ਨੰਦ ਸਿੰਘ ਵਰਗਿਆਂ ਨੂੰ, ਬਾਬਾ ਅਤਰ ਸਿੰਘ ਵਰਗਿਆਂ ਨੂੰ, ਸੰਤ ਗਿਆਨੀ ਜਰਨੈਲ ਸਿੰਘ ਮਹਾਰਾਜ ਮਹਾਂਪੁਰਸ਼ਾਂ ਨੂੰ, ਕਿੰਨੇ ਐਸੇ ਰੱਬ ਦੇ ਪਿਆਰੇ ਜਿਨ੍ਹਾਂ ਨੂੰ ਸਦਾ ਹੀ ਆਪਾਂ ਯਾਦ ਕਰਦੇ ਰਹਿੰਦੇ, ਉਹਨਾਂ ਦੇ ਜੋੜ ਮੇਲੇ ਸਜਦੇ। ਜਿਹੜੇ ਸਾਡੇ ਸ਼ਹੀਦ ਸਿੰਘ ਸ਼ਹੀਦੀਆਂ ਪਾ ਗਏ, ਉਹਨਾਂ ਨੂੰ ਕਿਉਂ ਯਾਦ ਕਰਦੇ? ਸਾਰੀ ਦੁਨੀਆ ਵਡਿਆਈ ਉਸਤਤ ਕਰਦੀ ਹੈ ਉਹਨਾਂ। ਬਾਬਾ ਦੀਪ ਸਿੰਘ ਵਰਗਿਆਂ ਨੂੰ ਯਾਦ ਕਰਦੇ ਆ, ਭਾਈ ਮਨੀ ਸਿੰਘ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਸ਼ਬੇਗ ਸਿੰਘ, ਭਾਈ ਸ਼ਾਹਬਾਜ਼ ਸਿੰਘ ਜਿਹੜੇ ਚਰਖੜੀਆਂ ਤੇ ਚੜ੍ਹ ਗਏ। ਰੋਜ਼ ਅਰਦਾਸ ਦੇ ਵਿੱਚ ਉਹਨਾਂ ਨੂੰ ਯਾਦ ਕਰਦੇ ਆ। ਮਹਾਰਾਜ ਜੀ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ, ਸ਼ਹੀਦਾਂ ਨੇ ਧਰਮ ਹੇਤ ਸੀਸ ਦਿੱਤੇ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਹਿਆ, ਤਿੰਨਾਂ ਸਿੰਘਾਂ ਸਿੰਘਣੀਆਂ ਭੁਜੰਗੀਆਂ ਸ਼ਹੀਦਾਂ ਦੀ ਕਮਾਈ ਦਾ ਧਿਆਨ ਧਰ ਬੋਲੋ ਜੀ ਵਾਹਿਗੁਰੂ। ਆਪਾਂ ਰੋਜ਼ ਯਾਦ ਕਰਦੇ ਹਾਂ ਉਹਨਾਂ ਨੂੰ। ਮਹਾਰਾਜ ਕਹਿੰਦੇ ਜਿਹੜੇ ਗੁਰੂ ਚਰਨਾਂ ਵਿੱਚ ਟਿਕ ਜਾਂਦੇ ਨੇ ਨਾ, ਉਹਨਾਂ ਦੀ ਫਿਰ ਦੁਨੀਆ ਦੇ ਅੰਦਰ ਵਡਿਆਈ ਹੁੰਦੀ ਹੈ, ਉਸਤਤ ਹੁੰਦੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸੰਗਤ ਸਾਧ ਪਿਆਰੀ। ਫਿਰ ਮਹਾਰਾਜ ਜੀ ਕਹਿੰਦੇ ਜਿਹੜੀ ਪਿਆਰੀ ਗੁਰੂ ਦੀ, ਜਿਨ੍ਹਾਂ ਨੂੰ ਸੰਗਤ ਪਿਆਰੀ ਲੱਗਦੀ ਹੈ, ਜਿਨ੍ਹਾਂ ਨੂੰ ਗੁਰੂ ਦੀ ਸੰਗਤ ਪਿਆਰੀ ਲੱਗਦੀ ਹੈ, ਗੁਰੂ ਦੀ ਸੰਗਤ ਵਿੱਚ ਬੈਠਣਾ ਜਿਨ੍ਹਾਂ ਨੂੰ ਚੰਗਾ ਲੱਗਦਾ, ਉਹਨਾਂ ਨੂੰ ਵਡਿਆਈ ਤੇ ਸਤਿਕਾਰ ਮਿਲਦਾ ਹੈ, ਉਹਨਾਂ ਦੀ ਇੱਜ਼ਤ ਹੁੰਦੀ ਹੈ। ਮਹਾਰਾਜ ਕਹਿੰਦੇ ਸਦ ਬਲਿਹਾਰ ਜਾਓ ਪ੍ਰਭ ਆਪਣੇ। ਇਸ ਕਰਕੇ ਭਾਈ ਆਪਣੇ ਪ੍ਰਭੂ ਤੋਂ ਸਦਾ ਬਲਿਹਾਰ ਜਾਣਾ ਚਾਹੀਦਾ ਹੈ। ਜਿਨ ਪੂਰਨ ਪੈਜ ਸਵਾਰੀ, ਜਿਹਨੇ ਸਾਡੀ ਇੱਜ਼ਤ ਸਵਾਰ ਦਿੱਤੀ, ਜਿਹਨੇ ਸਾਨੂੰ ਇੱਜ਼ਤ ਬਖਸ਼ਿਸ਼ ਕਰ ਦਿੱਤੀ, ਜਿਹਨੇ ਸਾਨੂੰ ਇੰਨਾ ਸੋਹਣਾ ਜੀਵਨ ਦੇ ਦਿੱਤਾ ਕਿ ਅਸੀਂ ਸੰਸਾਰ ਵਿੱਚ ਸਿਰ ਚੁੱਕਣ ਜੋਗੇ ਆ, ਕੋਈ ਗੱਲ ਨਹੀਂ ਕਰ ਸਕਦਾ ਸਾਡੇ ਜੀਵਨ ਤੇ।
ਵੀ ਅਸੀਂ ਜੀਵਨ ਕਰਕੇ ਜੀਵਨ ਪੱਖੋਂ ਬੜੇ ਉੱਚੇ ਆ, ਬੜੇ ਸੁੱਚੇ ਆ, ਕੋਈ ਸਾਡੇ ਵੱਲ ਉਂਗਲ ਨਹੀਂ ਖੜ੍ਹੀ ਕਰ ਸਕਦਾ ਕਿ ਇਹ ਬੰਦੇ ਨੇ ਆਹ ਕੀਤਾ ਜੀਵਨ ਦੇ ਅੰਦਰ। ਮਹਾਰਾਜ ਕਹਿੰਦੇ ਗੁਰੂ ਨੇ ਐਸੀ ਕਿਰਪਾ ਕਰ ਦਿੱਤੀ ਕਿ ਇੱਜ਼ਤ ਬਖਸ਼ਿਸ਼ ਕਰ ਦਿੱਤੀ, ਵਡਿਆਈ ਬਖਸ਼ਿਸ਼ ਕਰ ਦਿੱਤੀ, ਸਾਡੀ ਇੱਜ਼ਤ ਸਵਾਰ ਦਿੱਤੀ। ਗੋਸ਼ਟ ਗਿਆਨ ਨਾਮ ਸੁਣੀ ਉਧਰੇ। ਮਹਾਰਾਜ ਕਹਿੰਦੇ ਭਾਈ ਗੋਸ਼ਟ ਕਹਿੰਦੇ ਨੇ ਮਿਲਾਪ, ਗਿਆਨ ਕਹਿੰਦੇ ਨੇ ਆਤਮਿਕ ਜੀਵਨ ਨੂੰ, ਗਿਆਨ ਨੂੰ। ਨਾਮ ਸੁਣ ਉਧਰੇ, ਭਾਈ ਜਿਹੜੇ ਗੁਰੂ ਨਾਲ ਮਿਲ ਗਏ, ਗੁਰੂ ਦੇ ਕੋਲੋਂ ਜਿਨ੍ਹਾਂ ਨੇ ਗਿਆਨ ਸੁਣ ਲਿਆ, ਜਿਨ੍ਹਾਂ ਨੂੰ ਆਪਣੇ ਆਤਮਿਕ ਜੀਵਨ ਦੀ ਸਮਝ ਪੈ ਗਈ ਮੈਂ ਦੁਨੀਆ ਵਿੱਚ ਕਾਹਦੇ ਲਈ ਆਇਆ, ਮੈਨੂੰ ਨਾਮ ਜਪਣਾ ਚਾਹੀਦਾ। ਮਹਾਰਾਜ ਕਹਿੰਦੇ ਉਹ ਨਾਮ ਜਪ ਕੇ ਫਿਰ ਉਧਰ ਗਏ, ਤਰ ਗਏ, ਭਲਾ ਹੋ ਗਿਆ ਉਹਨਾਂ ਦਾ। ਜਿਨ ਜਿਨ ਦਰਸ਼ਨ ਪਾਇਆ, ਕੰਨਾਂ ਦਾ ਭਲਾ ਹੋ ਗਿਆ। ਮਹਾਰਾਜ ਕਹਿੰਦੇ ਜਿਨ੍ਹਾਂ ਜਿਨ੍ਹਾਂ ਨੇ ਗੁਰੂ ਦਾ ਦਰਸ਼ਨ ਪਾ ਲਿਆ। ਤਾਂ ਹੀ ਮਹਾਰਾਜ ਨੇ ਕਿਹਾ ਹੈ ਨਾ ਕਿ ਭਾਈ ਗੁਰੂ ਦੇ ਦਰਸ਼ਨ ਕਰਿਆ, ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁੱਖ ਜਾਏ। ਜੰਮਣਾ ਮਰਨਾ ਦਾ ਦੁੱਖ ਜਿਹੜਾ ਉਹ ਮਿਟ ਜਾਂਦਾ ਗੁਰੂ ਦੇ ਦਰਸ਼ਨ ਕੀਤਿਆਂ। ਜਿਨ੍ਹਾਂ ਜਿਨ੍ਹਾਂ ਨੇ ਗੁਰੂ ਦੇ ਦਰਸ਼ਨ ਕੀਤੇ, ਮਹਾਰਾਜ ਕਹਿੰਦੇ ਉਹਨਾਂ ਦਾ ਭਲਾ ਹੋ ਗਿਆ ਨਾਮ ਜਪ ਕੇ, ਗੁਰੂ ਦੇ ਨਾਲ ਮਿਲਾਪ ਕਰਕੇ। ਭਇਓ ਕਿਰਪਾਲ ਨਾਨਕ ਪ੍ਰਭ ਆਪਣਾ। ਮਹਾਰਾਜ ਕਹਿੰਦੇ ਉਹਨਾਂ ਦੇ ਉੱਤੇ ਫਿਰ ਉਹ ਜਿਹੜਾ ਪ੍ਰਭੂ ਹੈ, ਉਹ ਕਿਰਪਾ ਕਰਦਾ ਹੈ, ਕਿਰਪਾਲੂ ਹੁੰਦਾ ਹੈ, ਖੁਸ਼ ਹੁੰਦਾ ਹੈ। ਮਹਾਰਾਜ ਕਹਿੰਦੇ ਆਨੰਦ ਸੇਤੀ ਘਰ ਆਇਆ, ਉਹ ਪਰ ਬੜੇ ਆਨੰਦ ਵਿੱਚ ਆਪਣੇ ਹਿਰਦੇ ਰੂਪੀ ਘਰ ਵਿੱਚ ਟਿਕ ਜਾਂਦੇ, ਬੜੇ ਆਨੰਦ ਵਿੱਚ ਅੰਦਰ ਟਿਕ ਜਾਂਦੇ ਆ, ਬਾਹਰ ਨਹੀਂ ਦੇਖਦੇ ਵੀ ਬਾਹਰ ਕੀ ਹੋ ਰਿਹਾ। ਉਹ ਆਪਣੇ ਆਪ ਨੂੰ ਦੇਖਦੇ ਆ। ਫਰੀਦਾ ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਉਹ ਆਪਣੇ ਗਿਰੀਵਾਨ ਦੇ ਅੰਦਰ, ਆਪਣੇ ਅੰਦਰ ਨਿਗਾਹ ਮਾਰ ਕੇ ਦੇਖਦੇ ਆ ਵੀ ਮੈਂ ਕਿੱਥੇ ਗਲਤ। ਉਹ ਆਪਣੇ ਹਿਰਦੇ ਰੂਪੀ